ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਨਵੀਂ ਕਾਟਨ ਦੀ ਕਲੈਕਸ਼ਨ ਲੈ ਕੇ ਆਏ ਹਾਂ, ਜਿਸ ਵਿੱਚ ਸਾਰੇ ਕੰਪਲੀਟ ਸੂਟ ਹੋਣਗੇ ਜੀ। ਫੁੱਲ ਸੂਟ ਕਾਟਨ ਦਾ ਰਹੇਗਾ ਤੇ ਦੁਪੱਟਾ ਵੀ ਇਹਦੇ ਵਿੱਚ ਤੁਹਾਨੂੰ ਸੌਫਟ ਕਾਟਨ ਦਾ ਦੁਪੱਟਾ ਮਿਲੇਗਾ। ਸੋ ਸਾਰੇ ਪ੍ਰਿੰਟਡ ਸੂਟਸ ਨੇ, ਸਾਰਿਆਂ ਦੇ ਆਪਾਂ ਸਟਿਚਿੰਗ ਵਗੈਰਾ ਦੇ ਪੈਟਰਨ ਬਣਾ ਸਕਦੇ ਹਾਂ ਤੇ ਐਮਬ੍ਰੋਇਡਰੀ ਕਿਸੇ ਤੇ ਨਹੀਂ ਹੋਏਗੀ। ਸੋ ਜਿਹੜਾ ਵੀ ਸੂਟ ਤੁਹਾਨੂੰ ਇਹਨਾਂ ਵਿੱਚੋਂ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਉੱਪਰ ਦਿੱਤੇ ਨੰਬਰ ਤੇ ਆਪਾਂ ਨੂੰ WhatsApp ਕਰਨਾ ਹੈ। ਸੋ ਜੋ ਵੀ ਤੁਹਾਡਾ ਕੁਐਸਚਨ ਹੋਏਗਾ ਉਹਦੇ ਕੱਪੜੇ ਦੇ ਰਿਗਾਰਡਿੰਗ ਔਰ ਪ੍ਰਾਈਸ ਦੇ ਰਿਗਾਰਡਿੰਗ, ਸੋ ਤੁਸੀਂ ਆਪਾਂ ਨੂੰ WhatsApp ਕਰਨਾ ਹੈ। ਸੋ ਸਟਾਰਟ ਕਰਦੇ ਹਾਂ ਜੀ। ਇਹ ਹੈਗਾ ਆਪਣਾ ਫਸਟ ਸੂਟ। ਸੋ ਇਹਦਾ ਸਟੱਫ ਜਿਵੇਂ ਤੁਸੀਂ ਦੇਖ ਸਕਦੇ ਹੋ, ਕਾਟਨ ਦਾ ਸਟੱਫ ਹੈ ਜੀ, ਬਹੁਤ ਸੌਫਟ ਕਾਟਨ ਹੈਗੀ ਆ। ਸੋ ਇਹ ਹੈਗਾ ਜੀ ਇਹਦੀ ਬਾਟਮ। ਸੋ ਇਦਾਂ ਸ਼ਰਟ ਬਾਟਮ ਹੈਗੇ ਨੇ, ਤਾਂ ਇਹ ਹੈਗਾ ਜੀ ਦੁਪੱਟਾ ਨਾਲ। ਇਦਾਂ ਹੀ ਦੁਪੱਟਾ ਹੈਗਾ ਜੀ ਇਹਦਾ। ਇਹ ਹੈਗਾ ਜੀ ਸੇਮ ਡਿਜ਼ਾਈਨਿੰਗ ਦੇ ਵਿੱਚ ਸੈਕਿੰਡ ਸੂਟ। ਸੋ ਇਹ ਹੈਗਾ ਜੀ ਸ਼ਰਟ ਦਾ ਫੈਬਰਿਕ, ਸੇਮ ਫੈਬਰਿਕ ਹੈ ਜੀ ਪਹਿਲਾਂ ਵਾਲੇ ਸੂਟ ਨਾਲ ਦਾ। ਸੋ ਇਹ ਹੈਗੀ ਹੈ ਜੀ ਬਾਟਮ। ਸੋ ਬਹੁਤ ਹੀ ਸੋਹਣਾ ਕੰਟਰਾਸਟ ਹੈ। ਸੋ ਉਦਾਂ ਹੀ ਇਹਦਾ ਦੁਪੱਟਾ ਹੈਗਾ ਜੀ। ਦੇਖੋ, ਇੱਦਾਂ ਬਾਟਮ ਨਾਲ ਦਾ ਹੈਗਾ ਵਿੱਚੋਂ, ਐਂਡ ਪੱਲੇ ਜਿਹੜੇ ਹੈਗੇ ਨੇ ਜੀ ਉਹ ਸ਼ਰਟ ਨਾਲ ਦੇ ਪ੍ਰਿੰਟ ਦੇ ਰਹਿਣਗੇ ਤੇ ਬਹੁਤ ਹੀ ਸੌਫਟ ਵੋਇਲ ਦਾ ਜਿਹੜਾ ਦੁਪੱਟਾ ਇਹ ਹੈਗਾ। ਸੋ ਇਹਨੂੰ ਤੁਸੀਂ ਲੇਸਿਸ ਵਗੈਰਾ ਨਾਲ ਹੀ ਬਹੁਤ ਸੋਹਣਾ ਡਿਜ਼ਾਈਨ ਕਰ ਸਕਦੇ ਹੋ। ਇਹ ਹੈਗਾ ਜੀ ਸੇਮ ਡਿਜ਼ਾਈਨ ਦੇ ਵਿੱਚ ਆਪਣਾ ਥਰਡ ਕਲਰ। ਸੋ ਬਹੁਤ ਹੀ ਯੂਨੀਕ ਜਿਹਾ ਕਲਰ ਹੈ ਜੀ ਇਹਦਾ। ਸੋ ਬਿਲਕੁਲ ਲਾਈਟ ਬਰਾਊਨ ਕਲਰ ਹੈਗਾ, ਕਰੀਮ ਇਹਦਾ ਸ਼ਰਟ ਦਾ ਕਲਰ ਹੈਗਾ। ਸੋ ਉਦਾਂ ਹੀ ਇਹ ਸ਼ਰਟ ਰਹੇਗਾ ਜੀ। ਇਹ ਹੈਗਾ ਬਾਟਮ ਦਾ ਫੈਬਰਿਕ। ਸੋ ਇਹਦੇ ਦੁਪੱਟੇ ਦਾ ਡਿਜ਼ਾਈਨ ਵੀ ਸੇਮ ਰਹੇਗਾ ਜੀ। ਸੋ ਇਹ ਹੈਗਾ ਦੁਪੱਟਾ, ਵਿੱਚੋਂ ਇਹਦਾ ਇਦਾਂ ਚੈੱਕ ਹੀ ਰਹੇਗਾ ਜੀ, ਜਿਹੜੇ ਪੱਲੇ ਦਾ ਡਿਜ਼ਾਈਨ ਹੈਗਾ ਇਹਦੇ ਵਿੱਚ। ਸੋ ਇਦਾਂ ਸ਼ਰਟ ਨਾਲ ਦੀ ਪ੍ਰਿੰਟਿੰਗ ਰਹੇਗੀ। ਸੋ ਇਹ ਵੀ ਕਾਟਨ ਦਾ ਹੈਗਾ ਜੀ। ਇਹ ਜਿਹੜੇ ਸੂਟ ਨੇ ਤਿੰਨੋਂ ਸੇਮ ਡਿਜ਼ਾਈਨਿੰਗ ਦੇ ਵਿੱਚ, ਸੋ ਕਲਰ ਡਿਫਰੈਂਟ ਨੇ ਇਹਨਾਂ ਦੇ। ਇਹ ਵਾਲਾ ਸੂਟ ਵੀ ਫੁੱਲ ਹੈਗਾ ਜੀ ਕਾਟਨ ਦੇ ਵਿੱਚ। ਸੋ ਬਹੁਤ ਹੀ ਸੋਹਣੇ ਸ਼ੇਡ ਨੇ ਜੀ। ਇਹ ਹੈਗੀ ਬਾਟਮ, ਇਹ ਹੈਗਾ ਸ਼ਰਟ ਜੀ। ਸੋ ਇਹਦਾ ਡਿਜ਼ਾਈਨ ਪਹਿਲਾਂ ਵਾਲੇ ਸੂਟਸ ਨਾਲੋਂ ਡਿਫਰੈਂਟ ਹੈਗਾ। ਸੋ ਇਹਦਾ ਦੁਪੱਟੇ ਦਾ ਕਨਸੈਪਟ ਵੀ ਉਦਾਂ ਹੀ ਹੈਗਾ ਜੀ। ਵਿੱਚੋਂ ਇਹ ਬਾਟਮ ਨਾਲ ਦਾ ਹੈਗਾ, ਸੋ ਪੱਲੇ ਇਹਦੇ ਇਦਾਂ ਸ਼ਰਟ ਨਾਲ ਦੇ ਹੈਗੇ ਨੇ ਜੀ। ਸੋ ਇਹਨੂੰ ਤੁਸੀਂ ਐਮਬ੍ਰੋਇਡਰੀ ਕਰ ਸਕਦੇ ਹੋ, ਬਾਟਮ ਨੂੰ ਸ਼ਰਟ ਤੇ ਵੀ ਐਮਬ੍ਰੋਇਡਰੀ ਕਰਵਾ ਸਕਦੇ ਹੋ। ਪਲੱਸ ਤੁਸੀਂ ਸਿਰਫ ਸਟਿਚਿੰਗ ਡਿਜ਼ਾਈਨ ਲੈਣਾ ਚਾਹੁੰਦੇ ਆ ਤਾਂ ਸਿਰਫ ਇਹਨੂੰ ਕੁਝ ਲੇਸਿਸ ਨਾਲ ਕੁਝ ਕਟਿੰਗ ਕਰਕੇ, ਇਨਸਰਟ ਕਰਕੇ ਉੱਦਾਂ ਵੀ ਆਪਾਂ ਇਹਨੂੰ ਬਹੁਤ ਸੋਹਣਾ ਡਿਜ਼ਾਈਨ ਬਣਾ ਸਕਦੇ ਹਾਂ। ਸੋ ਇਹਦੇ ਵਿੱਚ ਵੀ ਆਪਣੇ ਕੋਲ ਸ਼ੇਡਸ ਅਵੇਲੇਬਲ ਨੇ। ਸੋ ਇਹਦੇ ਵਿੱਚ ਵੀ ਇੱਕ ਹੈਗਾ ਜੀ ਮੇਨ ਬਲੂ ਕਲਰ ਦੇ ਨਾਲ ਅਵੇਲੇਬਲ। ਸੋ ਇਹ ਸ਼ਰਟ, ਬਾਟਮ, ਸੋ ਇਦਾਂ ਹੀ ਇਹਦਾ ਦੁਪੱਟਾ ਸੇਮ ਡਿਜ਼ਾਈਨਿੰਗ ਦੇ ਵਿੱਚ ਰਹੇਗਾ ਕਿ ਪੱਲਿਆਂ ਦੇ ਵਿੱਚ ਆਪਣੀ ਸ਼ਰਟ ਵਾਲਾ ਡਿਜ਼ਾਈਨ ਆਏਗਾ। ਸੋ ਇਹਦੇ ਵਿੱਚ ਇੱਕ ਕਲਰ ਹੋਰ ਅਵੇਲੇਬਲ ਹੈਗਾ ਜੀ। ਸੋ ਇਹ ਵਾਲਾ ਸ਼ੇਡ ਇਹਦੇ ਵਿੱਚ ਅਵੇਲੇਬਲ ਹੈਗਾ। ਸੋ ਇਹਦੇ ਵਿੱਚ ਵੀ ਬਾਟਮ ਉਦਾਂ ਹੀ ਲੱਗੀ ਹੋਈ ਹੈ, ਸੋ ਦੁਪੱਟਾ ਵੀ ਇਹਦਾ ਉਦਾਂ ਹੀ ਹੈਗਾ।
ਇਹ ਹੈਗਾ ਜੀ ਨੈਕਸਟ ਡਿਜ਼ਾਈਨ। ਸੋ ਇਹ ਪੂਰਾ ਹੈਗਾ ਵਾਈਟ ਦੇ ਉੱਪਰ ਡਿਜ਼ਾਈਨਿੰਗ ਹੋਈ ਹੈ ਜੀ। ਇਹਦੇ ਉੱਪਰ ਹਲਕਾ ਹਲਕਾ ਗਲਿਟਰ ਇਫੈਕਟ ਵੀ ਹੈਗਾ। ਸੋ ਸ਼ਾਇਦ ਇਹ ਵੀਡੀਓ ਦੇ ਵਿੱਚ ਤੁਹਾਨੂੰ ਪ੍ਰੋਪਰਲੀ ਨਹੀਂ ਦਿਖ ਰਿਹਾ। ਸੋ ਐਦਾਂ ਇਹਦਾ ਜਿਹੜਾ ਸ਼ਰਟ ਦਾ ਫੈਬਰਿਕ ਹੈਗਾ। ਸੋ ਇਹ ਹੈਗਾ ਜੀ ਬਾਟਮ ਦਾ। ਤਾਂ ਇਹਦਾ ਦੁਪੱਟਾ ਵੀ ਉਦਾਂ ਡਿਜ਼ਾਈਨਰ ਰਹੇਗਾ। ਇਹ ਹੈਗਾ ਜੀ ਦੁਪੱਟਾ। ਸੋ ਇਹਦਾ ਵੀ ਸਟਾਈਲ ਸੇਮ ਹੈਗਾ ਪਹਿਲਾਂ ਵਾਲੇ ਸੂਟਸ ਨਾਲ ਦਾ। ਸੋ ਬਸ ਇਹਦਾ ਡਿਜ਼ਾਈਨ ਚੇਂਜ ਹੋ ਗਿਆ ਜੀ। ਇਹਦੇ ਵਿੱਚ ਵੀ ਥੋੜਾ ਥੋੜਾ ਜਿਹੜਾ ਗੋਲਡਨ ਪੇਂਟ ਦਾ ਇਫੈਕਟ ਹੈਗਾ, ਉਹ ਦਿਖ ਰਿਹਾ, ਇਦਾਂ ਬੂਟਿਆਂ ਦੇ ਵਿੱਚ ਵੀ ਦਿਖ ਰਿਹਾ। ਸੋ ਇਹਦਾ ਬੇਸ ਹੈਗਾ ਜੀ ਵਾਈਟ। ਇਹਦੇ ਵਿੱਚ ਸੇਮ ਦੇ ਵਿੱਚ ਇੱਕ ਆਪਣੇ ਕੋਲ ਹੋਰ ਕਲਰ ਅਵੇਲੇਬਲ ਹੈਗਾ, ਇਹ ਕਲਰ ਹੈਗਾ ਐਂਡ ਬਾਟਮ ਸੇਮ ਪੈਟਰਨ ਇਹਦਾ ਹੈਗਾ ਜੀ ਦੁਪੱਟੇ ਦਾ। ਦੁਪੱਟੇ ਤੇ ਇਹ ਵਾਲਾ ਜਿਹੜਾ ਬਾਰਡਰ ਹੈਗਾ, ਉਹ ਇਦਾਂ ਬਣਿਆ ਹੋਇਆ। ਬਹੁਤ ਹੀ ਫਾਈਨ ਕਾਟਨ ਆ। ਸੋ ਇਦਾਂ ਇਹਦੇ ਵਿੱਚ ਜਿਹੜਾ ਚੈੱਕ ਹੈਗਾ, ਉਹ ਬਣਿਆ ਹੋਇਆ। ਇਹ ਹੈਗਾ ਜੀ ਅੱਜ ਦਾ ਲਾਸਟ ਸੂਟ। ਸੋ ਇਹਦਾ ਕਲਰ ਹੈਗਾ ਜੀ ਸਕਾਈ ਬਲੂ। ਸੋ ਇਦਾਂ ਇਹ ਸ਼ਰਟ, ਇਹ ਦੁਪੱਟਾ ਹੈਗਾ ਜੀ ਪਿਓਰ ਵੋਇਲ ਕਾਟਨ ਦਾ ਹੈਗਾ। ਇਹ ਬਾਟਮ ਦਾ ਸਟਫ ਹੈਗਾ। ਸੋ ਇਹਦੇ ਵਿੱਚ ਆਪਣੇ ਕੋਲ ਹੁਣ ਸਿੰਗਲ ਕਲਰ ਅਵੇਲੇਬਲ ਹੈਗਾ। ਸੋ ਤੁਸੀਂ ਸਾਨੂੰ WhatsApp ਕਰ ਸਕਦੇ ਹੋ, ਤਾਂ ਆਪਣਾ ਨੰਬਰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ। ਸੋ ਨੰਬਰ ਤੁਸੀਂ ਨੋਟ ਵੀ ਕਰ ਸਕਦੇ ਹੋ, 9465712104। ਸੋ ਤੁਸੀਂ ਜਲਦੀ ਜਲਦੀ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੈਗਾ, ਸੋ ਉਹ ਸੂਟ ਤੁਸੀਂ ਆਪਾਂ ਨੂੰ WhatsApp ਕਰੋ, ਕਿਉਂਕਿ ਇਹ ਵਾਲੇ ਸੂਟਸ ਹੈਗੇ ਨੇ ਜੀ, ਸੋ ਇਹਨਾਂ ਦੇ ਕਲਰਸ ਲਿਮਿਟਿਡ ਨੇ। ਸੋ ਬਾਅਦ ਚੋਂ ਇੱਕ ਵਾਰ ਸੇਲ ਆਊਟ ਹੋ ਗਿਆ, ਸਟਾਕ ਲਿਮਿਟਿਡ ਹੈਗਾ ਆਪਣੇ ਕੋਲ, ਸੋ ਦੁਬਾਰਾ ਤੁਹਾਨੂੰ ਨਹੀਂ ਮਿਲਣਾ। ਸੋ ਜਲਦੀ ਜਲਦੀ ਤੁਸੀਂ ਸਾਨੂੰ ਸਕਰੀਨਸ਼ਾਟ ਕਰੋ, ਤਾਂ ਅਸੀਂ ਤੁਹਾਨੂੰ ਰਿਪਲਾਈ ਕਰਕੇ ਤੁਹਾਡਾ ਸੂਟ ਤੁਹਾਨੂੰ ਪਹੁੰਚਾ ਦਿਆਂਗੇ। Thank you.